ਜਿਹੜੇ ਹਾਰ ਜਾਂਦੇ ਨੇ ਜ਼ਿੰਦਗੀ ਤੋਂ, ਜਾਂ ਤਾਂ ਉਹ ਕਦੀ ਵੀ ਉਹਦੇ ਨਾਲ ਘਾਟਾ ਜਦੋਂ ਹੁੰਦਾ ਹੈ, ਜਾਂ ਉਹ ਫਾਹ ਵਾਲੇ ਪਾਸੇ ਤੁਰ ਪੈਂਦੇ ਨੇ ਵੀ ਅਸੀਂ ਆਪਣੀ ਜ਼ਿੰਦਗੀ ਖਤਮ ਕਰ ਦੇਣ ਲੱਗੇ ਹਾਂ, ਵੀ ਹੁਣ ਕੁਛ ਨਹੀਂ ਹੈਗਾ ਜ਼ਿੰਦਗੀ 'ਚ, ਜਾਂ ਕਈ ਬੰਦੇ ਕੀ ਨਸ਼ੇ 'ਚ ਵੜ ਜਾਂਦੇ ਨੇ। ਇਹਨਾਂ ਦੋਨਾਂ ਚੀਜ਼ਾਂ ਨੂੰ ਇੱਕ ਸਾਈਡ ਤੇ ਰੱਖ ਕੇ ਮੈਂ ਇਹ ਚੀਜ਼ ਪ੍ਰਮੋਟ ਕਰਨ ਵਾਸਤੇ ਸਟਾਰਟ ਕੀਤਾ ਕਿ ਜਿਹੜੇ ਬੰਦੇ ਆਪਾਂ ਨੂੰ ਦੇਖਣ, ਉਹ ਵੀ ਇਹ ਸਿੱਖਣ ਵੀ ਯਾਰ ਕਿ ਆਪਾਂ ਨੂੰ ਜ਼ਿੰਦਗੀ 'ਚ ਜੇ ਆਪਣੇ ਨਾਲ ਐਵੇਂ ਦੇ ਘਾਟੇ ਪੈਂਦੇ ਨੇ ਜਾਂ ਆਪਾਂ ਗਿਰਦੇ ਹਾਂ, ਤਾਂ ਆਪਾਂ ਨੂੰ ਉੱਠਣ ਵਾਸਤੇ ਐਵੇਂ ਦੀਆਂ ਚੀਜ਼ਾਂ ਹੀ ਅਪਣਾਈਏ ਆਪਾਂ। ਵਧੀਆ ਚੀਜ਼ ਕਿ ਇੱਕ motivation ਵਾਲੀ ਚੀਜ਼ ਕਿ ਜਿਹਦੇ ਨਾਲ ਆਪਣੀ ਬੋਡੀ ਵੀ ਵਧੀਆ ਰਵੇ, ਆਪਣੀ ਸਿਹਤ ਵੀ ਵਧੀਆ ਰਹੇ ਤੇ ਆਪਣਾ ਮਾਈਂਡ ਵੀ ਤਾਕਤਵਰ ਹੋਵੇ। USA ਤੋਂ ਇੱਕ ਪ੍ਰੋਡਕਟ ਮੰਗਾਇਆ ਜਾਂਦਾ ਇਹਦੇ ਵਿੱਚ ਪਾਉਣ ਵਾਸਤੇ ਕਿ ਉਹਦੇ 'ਚ ਬੈਂਡ ਕਰਦਾ ਗੋਡਾ ਫਿਰ। ਪਰ ਉਹ ਵੀ ਫੇਲ ਹੋ ਗਿਆ ਆਪਰੇਸ਼ਨ, ਦੋ ਡਾਕਟਰਾਂ ਨੇ ਵਾਰ-ਵਾਰ ਕਰਿਆ ਆਪਰੇਸ਼ਨ, ਪਰ ਉਹਦੇ 'ਚ ਵੀ ਸਕਸੈਸਫੁਲ ਨਹੀਂ ਹੁੰਦਾ, ਆਪਰੇਸ਼ਨ ਫੇਲ ਹੋ ਜਾਂਦਾ। ਮੰਮੀ ਡੈਡੀ ਨੇ ਵੀ ਦੇਖ ਕੇ ਬਹੁਤ ਟੈਨਸ਼ਨ ਲੈਂਦੇ ਨੇ। ਫਿਰ ਉਹਨਾਂ ਦੀ ਖੁਸ਼ੀ ਵਾਸਤੇ ਕਿ ਮੈਂ ਇਹ ਸੋਚਦਾ ਕਿ ਜੋ ਉਹਨਾਂ ਨੇ ਸੁਪਨੇ ਰਚਾਏ ਨੇ ਮੈਨੂੰ ਦੇਖ ਕੇ, ਜਾਂ ਕਿ ਉਹਨਾਂ ਦੇ ਮਾਈਂਡ 'ਚ ਚੱਲਦਾ ਸੀ ਵੀ ਸਾਡਾ ਜਵਾਕ ਉੱਠ ਕੇ ਆ ਕੁਛ ਕੰਮ ਕਾਰ ਕਰੇਗਾ, ਉਹ ਹੁਣ ਮੈਂ ਉਹੀ ਕਰਨਾ ਚਾਹੁੰਦਾ ਵੀ ਚਲੋ ਕੋਈ ਨਹੀਂ, ਜੇ ਘਾਟਾ ਪੈ ਵੀ ਗਿਆ, ਕੋਈ ਦਿੱਕਤ ਨਹੀਂ, ਆਪਾਂ ਆਪਣੇ ਅੰਦਰ ਇੰਨੀ ਐਨਰਜੀ ਭਰਾਂਗੇ ਕਿ ਉਹ ਕੰਮ ਕਰਾਂਗੇ ਜ਼ਰੂਰ।
ਸਤਿ ਸ੍ਰੀ ਅਕਾਲ, Puadh Web TV ਦੇਖ ਰਹੇ ਹੋ ਥਮੇ, ਮੈਂ dhanwant ghumaan। ਬਈ ਪਿਛਲੇ ਕੁਝ ਦਿਨਾਂ ਤੇ ਮੈਂ ਨਾ ਸੋਸ਼ਲ ਮੀਡੀਆ 'ਤੇ ਇੱਕ ਬੰਦੇ ਕੀਆਂ ਵੀਡੀਓਜ਼ ਦੇਖ ਰਿਹਾ ਤਾ। ਉਹਨਾਂ ਵੀਡੀਓ ਕੇ ਵਿੱਚ ਮੈਂ ਦੇਖਿਆ ਕਿ ਇੱਕ ਨੌਜਵਾਨ ਹੈ ਜਿਹੜਾ ਕਿ ਲੱਤ ਕੇ ਵਿੱਚ ਕੋਈ ਰੋਡ ਪਈ ਹੋਈ ਆ, ਸਕੰਜਾ ਜਿਹਾ ਇੱਕ ਨਾਲ ਲੱਗਿਆ ਹੋਇਆ, ਔਰ ਉਹ ਮੁੰਡਾ jim ਵੀ ਜਾ ਰਿਹਾ ਉਸੇ ਹਾਲਤ ਕੇ ਵਿੱਚ, ਘਰ ਕੇ ਕੰਮ ਵੀ ਕਰ ਰਿਹਾ। ਤਾਂ ਬਾਈ ਨੂੰ ਦੇਖ ਕੇ ਮੈਨੂੰ ਇੱਕ ਬਹੁਤ motivation ਜੀ ਮਿਲੀ ਕਿ ਬਾਈ ਯਾਰ ਕਿਸ ਤਰ੍ਹਾਂ ਹਨਾ, ਮਤਲਬ ਨਾਰਮਲ ਬੰਦੇ ਵੀ ਕਈ ਵਾਰੀ ਆਪਾਂ jim ਨਹੀਂ ਜਾਂਦੇ ਹੁੰਦੇ ਜਾਂ ਘਰ ਕੇ ਉਸ ਤਰ੍ਹਾਂ ਕੇ ਕੰਮ ਨਹੀਂ ਕਰਦੇ ਹੁੰਦੇ, ਪਰ ਉਹ ਬਾਈ ਸਾਰਾ ਕੁਝ ਹੋਣ ਕੇ ਬਾਵਜੂਦ ਵੀ ਉਹ ਚੀਜ਼ਾਂ ਕੇ ਗੈਲ ਵੀ ਆਪਣੀ ਜ਼ਿੰਦਗੀ ਹੈ ਜਿਹੜੀ ਬਹੁਤ ਚੰਗੇ ਤਰੀਕੇ ਕੇ ਗੈਲ ਚੜ੍ਹਦੀ ਕਲਾ ਕੇ ਵਿੱਚ ਜੀ ਰਿਹਾ। ਤਾਂ ਬਾਈ ਕਾ ਇੰਸਟਾਗ੍ਰਾਮ ਜਦ ਮੈਨੇ ਫਰੋਲਿਆ ਤਾਂ ਉਸ ਤੋਂ ਬਾਅਦ ਬਾਈ ਨਾਲ ਸੰਪਰਕ ਹੋਇਆ। ਸੋ ਅੱਜ ਅਸੀਂ ਬਾਈ ਲਵਜੀਤ ਕੇ ਗੈਲ ਬੈਠੇ ਹਾਂ, ਬਾਈ ਕੀ ਗੈਲ ਗੱਲਾਂ ਬਾਤਾਂ ਕਰਾਂਗੇ ਕਿ ਜ਼ਿੰਦਗੀ ਕੇ ਵਿੱਚ ਜੋ ਘਟਨਾ ਕਿਸ ਤਰ੍ਹਾਂ ਵਾਪਰੀ, ਕਿਸ ਤਰ੍ਹਾਂ accident ਹੋਇਆ, ਜੋ ਲੱਤ ਕੇ ਉੱਪਰ ਸੱਟ ਕਿਸ ਤਰ੍ਹਾਂ ਲੱਗੀ ਔਰ ਉਸ ਤੋਂ ਬਾਅਦ ਜੋ ਜੀਣ ਵਾਸਤੇ ਜਿਹੜੀ motivation ਆ ਜੋ ਕਿਸ ਤਰ੍ਹਾਂ ਮਿਲੀ ਇੰਨੀ motivation. ਸੋ ਬਾਈ ਕਾ ਸਵਾਗਤ ਕਰ ਲਈਏ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਵੀ ਬਹੁਤ ਸਵਾਗਤ ਆਪਾਂ ਨੂੰ ਤੱਕ ਆਉਣ ਲਈ।
ਜੀ ਬਾਈ, ਕਿਸ ਤਰ੍ਹਾਂ ਚੱਲ ਰਹੀ ਹੈ ਜ਼ਿੰਦਗੀ?
ਜ਼ਿੰਦਗੀ ਭਾਈ ਬਹੁਤ ਵਧੀਆ ਚੱਲ ਰਹੀ ਹੈ। ਜੋ ਪਰਮਾਤਮਾ ਦਾ ਭਾਣਾ ਉਹਨੂੰ ਮੰਨ ਰਹੇ ਹਾਂ, ਬਹੁਤ ਵਧੀਆ ਆਨੰਦ ਵਾਲੀ ਜ਼ਿੰਦਗੀ ਹੈ।
ਬਾਈ, accident ਕੇ ਬਾਰੇ ਮੇਂ ਦੱਸੋ ਪਹਿਲਾਂ, ਯੋ ਮਤਲਬ ਕਿ ਯੋ ਕਿਸ ਤਰ੍ਹਾਂ ਹੋ ਗਿਆ ਥਾ, ਜਿਹੜੀ ਇਹ ਲੱਤ ਕੇ ਵਿੱਚ ਰੋਡ ਪਈ ਹੋਈ ਹੈ ਜਾਂ ਜੋ ਸਕੰਜਾ ਵਗੈਰਾ ਜੋ ਵੀ ਪਿਆ ਹੋਇਆ, ਕਿਸ ਤਰ੍ਹਾਂ ਹੋਇਆ ਥਾ ਯੋ accident?
Accident ਭਾਜੀ ਮੈਂ ਘਰੋਂ ਜਾ ਰਿਹਾ ਸੀਗਾ ਆਪਣੇ ਕੰਮ ਤੇ, ਜੌਬ ਕਰਦਾ ਸੀ ਪ੍ਰਾਈਵੇਟ ਹੀ। ਤੇ ਰਸਤੇ 'ਚ ਹਾਦਸਾ ਵਾਪਰਦਾ, ਪਟਿਆਲੇ ਵਾਲੀ ਸਾਈਡ ਤੋਂ ਬੱਸ ਆ ਰਹੀ ਹੁੰਦੀ ਹੈ, ਬੱਸ ਦੇ ਪਿੱਛੇ ਗੱਡੀ ਹੁੰਦੀ ਹੈ ਇੱਕ, ਉਹ ਬੱਸ ਨੂੰ ਜਦੋਂ ਓਵਰਟੇਕ ਕਰਨ ਲੱਗਦੀ ਹੈ, ਉਧਰੋਂ ਬਾਈਕ ਤੇ ਮੈਂ ਜਾਂਦਾ ਹੁੰਨਾ, ਬੱਸ ਸਾਹਮਣੇ ਹਿੱਟ ਕਰ ਦਿੰਦੀ ਹੈ ਤੇ ਉਹਦੇ 'ਚ ਮੇਰੀ ਲੱਤ ਤੇ ਬਹੁਤ ਤਗੜੀ ਸੱਟ ਲੱਗ ਜਾਂਦੀ ਹੈ ਤੇ ਜਿਹਦਾ ਕਿ ਹੁਣ ਇਹ ਟ੍ਰੀਟਮੈਂਟ ਉਹੀ ਚੱਲ ਰਿਹਾ ਬਸ।
ਕਿੰਨੇ ਕੁ ਸਮੇਂ ਪਹਿਲਾਂ ਹੋ ਜਾ ਯੋ ਘਟਨਾ?
ਇਹਨੂੰ 1.5 ਸਾਲ ਹੋ ਗਿਆ ਜੀ, 2022 ਦੀ ਦਸੰਬਰ 'ਚ accident ਹੁੰਦਾ, 1 ਦਸੰਬਰ ਨੂੰ।
1.5 ਸਾਲ ਹੋ ਗਿਆ।
ਹਾਂਜੀ।
ਤਾਂ ਉਸ ਤੋਂ ਬਾਅਦ ਬਾਈ ਮੈਂ ਇੰਸਟਾਗ੍ਰਾਮ 'ਤੇ ਬਹੁਤ ਸਾਰੀਆਂ ਵੀਡੀਓ ਦੇਖੀਆਂ, ਜਿਸ ਕੇ ਵਿੱਚ ਸਾਨੂੰ ਦੇਖ ਰਹੇ ਹਾਂ ਵੀ ਤੁਸੀਂ jim ਲਾ ਰਹੇ ਹੋ, ਘਰ ਕਾ ਕੰਮ, ਈਵਨ ਕਿ ਧਾਰ ਕੱਢ ਰਹੇ ਹੋ ਤੁਸੀਂ।
ਹਾਂਜੀ।
ਬਾਈ, jim ਹੀ ਕਿਉਂ ਮਤਲਬ ਕਿ ਜੁਆਇਨ ਕਰੀ? ਉਸ ਤੋਂ ਬਾਅਦ ਲਾ ਲਓ, ਕਹਿ ਲਈਏ ਵੀ ਬੰਦਾ ਜਦ ਇੰਨੀ ਵੱਡੀ ਘਟਨਾ ਵਾਪਰ ਜਾਏ, ਇੰਨੀ ਬੜੀ ਸੱਟ ਲੱਗ ਜਾ, ਤਾਂ ਉਸ ਤੋਂ ਬਾਅਦ ਕਹੀਂ ਨਾ ਕਿਤੇ ਬੰਦਾ ਜੋ ਸੋਚਾ ਵੀ ਯਾਰ ਘਰ ਕੇ ਨਾਰਮਲ ਕੰਮ ਵੀ ਛੱਡ ਦਿਆਂ, ਪਰ ਤੁਸੀਂ ਨਾਰਮਲ ਨਾਲੋਂ ਵੀ ਇੱਕ ਐਕਸਟਰਾ ਐਕਟੀਵਿਟੀ ਕਰ ਰਹੇ ਹੋ ਵੀ jim ਵੀ ਲਾ ਰਹੇ ਹੋ ਤੁਸੀਂ।
ਭਾਜੀ ਇਦਾਂ ਹੀ, ਕਿਉਂਕਿ ਜੇ ਆਪਾਂ ਕੁਝ ਕਰਨਾ ਹੈ ਜ਼ਿੰਦਗੀ 'ਚ ਤਾਂ ਆਪਾਂ ਨੂੰ ਪੋਜ਼ਿਟਿਵ ਰਹਿਣਾ ਪਏਗਾ। ਹੁਣ ਬਹੁਤ ਜ਼ਿਆਦਾ ਨੌਜਵਾਨ ਨੇ, ਕਈ ਚਲੋ ਨੌਜਵਾਨ ਵੀ ਨੇ ਜਾਂ ਜਿੱਦਾਂ ਵੀ ਮਤਲਬ ਕਿ ਵਧੀਆ ਉਮਰ ਦੇ ਵੀ ਲੋਕ ਨੇ ਜਿਹੜੇ ਹਾਰ ਜਾਂਦੇ ਨੇ ਜ਼ਿੰਦਗੀ ਤੋਂ, ਜਾਂ ਤਾਂ ਉਹ ਕਦੀ ਵੀ ਉਹਦੇ ਨਾਲ ਘਾਟਾ ਜਦੋਂ ਹੁੰਦਾ ਹੈ, ਜਾਂ ਉਹ ਫਾਹ ਵਾਲੇ ਪਾਸੇ ਤੁਰ ਪੈਂਦੇ ਨੇ ਵੀ ਅਸੀਂ ਆਪਣੀ ਜ਼ਿੰਦਗੀ ਖਤਮ ਕਰ ਦੇਣ ਲੱਗੇ ਹਾਂ, ਵੀ ਹੁਣ ਕੁਝ ਨਹੀਂ ਹੈਗਾ ਜ਼ਿੰਦਗੀ 'ਚ, ਜਾਂ ਕਈ ਬੰਦੇ ਕੀ ਨਸ਼ੇ 'ਚ ਵੜ ਜਾਂਦੇ ਨੇ। ਇਹਨਾਂ ਦੋਨਾਂ ਚੀਜ਼ਾਂ ਨੂੰ ਇੱਕ ਸਾਈਡ ਤੇ ਰੱਖ ਕੇ ਮੈਂ ਇਹ ਚੀਜ਼ ਪ੍ਰਮੋਟ ਕਰਨ ਵਾਸਤੇ ਸਟਾਰਟ ਕੀਤਾ ਕਿ ਜਿਹੜੇ ਬੰਦੇ ਆਪਾਂ ਨੂੰ ਦੇਖਣ, ਉਹ ਵੀ ਇਹ ਸਿੱਖਣ ਵੀ ਯਾਰ ਕਿ ਆਪਾਂ ਨੂੰ ਜ਼ਿੰਦਗੀ 'ਚ ਜੇ ਆਪਣੇ ਨਾਲ ਐਵੇਂ ਦੇ ਘਾਟੇ ਪੈਂਦੇ ਨੇ ਜਾਂ ਆਪਾਂ ਗਿਰਦੇ ਆ, ਤਾਂ ਆਪਾਂ ਨੂੰ ਉੱਠਣ ਵਾਸਤੇ ਐਵੇਂ ਦੀਆਂ ਚੀਜ਼ਾਂ ਹੀ ਅਪਣਾਈਏ ਆਪਾਂ, ਵਧੀਆ ਚੀਜ਼ ਕਿ ਇੱਕ motivation ਵਾਲੀ ਚੀਜ਼ ਕਿ ਜਿਹਦੇ ਨਾਲ ਆਪਣੀ ਬੋਡੀ ਵੀ ਵਧੀਆ ਰਵੇ, ਆਪਣੀ ਸਿਹਤ ਵੀ ਵਧੀਆ ਰਹੇ ਤੇ ਆਪਣਾ ਮਾਈਂਡ ਵੀ ਤਾਕਤਵਰ ਹੋਵੇ।
ਬਾਈ, ਜਿਸ ਤਰ੍ਹਾਂ ਹੁਣ ਤੁਸੀਂ ਸੋਸ਼ਲ ਮੀਡੀਆ ਕੇ ਉੱਪਰ ਐਕਟਿਵ ਹੋ, ਸੋਸ਼ਲ ਮੀਡੀਆ ਕੇ ਉੱਪਰ ਤੁਸੀਂ ਵੀਡੀਓਜ਼ ਪਾਓ ਆ, ਫਿਰ ਲੋਕਾਂ ਕੇ ਵੀ ਮੈਸੇਜ ਆ, ਲੋਕ ਵੀ ਗੱਲਾਂ ਬਾਤਾਂ ਕਰਾਂ ਇਸ?
ਹਾਂਜੀ। ਹਾਂਜੀ, ਬਹੁਤ, ਮਤਲਬ ਕਿ ਬਹੁਤ ਆਪਣੇ ਭਰਾ ਨੇ, ਭੈਣਾਂ ਨੇ, ਸਾਰੇ ਮੈਸੇਜ ਕਰਦੇ ਨੇ, ਕਮੈਂਟ ਵੀ ਬਹੁਤ ਪੋਜ਼ਿਟਿਵ ਕਰਦੇ ਨੇ ਕਿ ਜਿਹਨਾਂ ਨਾਲ ਮੈਨੂੰ ਵੀ ਹੋਰ ਵੀ ਜ਼ਿਆਦਾ ਪੋਜ਼ਿਟਿਵਿਟੀ ਆਉਂਦੀ ਹੈ ਤੇ ਮੈਨੂੰ ਦੇਖ ਕੇ ਉਹ ਵੀ ਇਸ ਚੀਜ਼ ਤੋਂ ਪ੍ਰਭਾਵਿਤ ਹੁੰਦੇ ਨੇ ਕਿ ਯਾਰ ਜੇ ਇਹ ਬੰਦਾ ਇੰਨਾ ਹੌਸਲਾ ਰੱਖ ਕੇ ਕਰ ਰਿਹਾ ਤੇ ਆਪਾਂ ਵੀ ਕਰ ਸਕਦੇ ਹਾਂ।
ਬਾਈ, ਜਿਸ ਤਰ੍ਹਾਂ ਹੁਣ ਜੋ ਜਦ ਥਾਰਾ accident ਹੁਆ, accident ਤੇ ਬਾਅਦ ਫਿਰ ਡਾਕਟਰ ਕੀ ਕਹਿ ਰਹੇ ਆ ਵੀ ਇਸਕੇ ਵਿੱਚ ਹੁਣ ਜਿੱਦਾਂ ਮੈਂ ਦੇਖ ਰਿਹਾ ਵੀ ਲੱਤ ਥਾਰੀ ਬਿਲਕੁਲ ਸਿੱਧੀ ਹੈ, ਜਦ ਕਿ ਆਪਾਂ ਗੱਲਾਂ ਕਰ ਰਹੇ ਹਾਂ ਵੀ ਮੈਨੂੰ ਲੱਗਾ ਵੀ ਗੋਡੇ ਕਾ ਜਿਹੜਾ ਆਪਾਂ ਹੋਆ ਆਮ ਨਾਰਮਲ ਲੱਤ ਕੇ ਵਿੱਚ ਗੋਡੇ ਕੀ ਸਪੇਸ ਵੀ ਰਹਿ ਨਹੀਂ ਰਹੀ।
ਹਾਂਜੀ।
ਡਾਕਟਰਾਂ ਨੇ ਕੀ ਕਿਹਾ ਇਸਕੇ ਬਾਰੇ ਮੇਂ?
ਡਾਕਟਰਾਂ ਨੇ ਜਦੋਂ accident ਹੁੰਦਾ ਉਸ ਟਾਈਮ ਤਾਂ ਨਾਰਮਲ ਆਪਰੇਸ਼ਨ ਕਰ ਦਿੰਦੇ ਨੇ ਉਹ, ਕਿ ਵੀ ਲੱਤ ਦੀ ਜੋ ਲੈਂਥ ਵਗੈਰਾ ਮੇਨਟੇਨ ਰੱਖਣ ਵਾਸਤੇ ਇੱਕ ਪਹਿਲਾਂ ਵੀ ਇੱਥੇ ਸਕੰਜਾ ਇਦਾਂ ਦਾ ਹੀ ਲੱਗਾ ਸੀਗਾ ਉੱਪਰ, ਤੇ ਉਸ ਤੋਂ ਬਾਅਦ ਉਹ ਇਹ 'ਚ ਮਾਸ ਭਰਨ ਵਾਸਤੇ, ਕਿਉਂਕਿ ਇੱਥੋਂ ਬਹੁਤ ਜ਼ਿਆਦਾ ਮਾਸ ਨਿਕਲ ਗਿਆ ਸੀ, ਉਹ ਮਾਸ ਭਰਨ ਲਈ ਟਾਈਮ ਦਿੰਦੇ ਨੇ 3-4 ਮਹੀਨੇ। ਤੇ ਕਿਉਂਕਿ ਉਸ ਟਾਈਮ ਵੀ ਡਾਕਟਰਾਂ ਨੇ ਪ੍ਰੋਪਰ ਨਹੀਂ ਦੱਸਿਆ ਵੀ ਕੀ ਘਟਨਾ ਵਾਪਰ ਗਈ ਜਾਂ ਕੀ ਹੋਇਆ। ਉਸ ਤੋਂ ਬਾਅਦ ਜਦੋਂ ਅਸੀਂ ਦੁਬਾਰਾ ਦਿਖਾਣ ਜਾਂਦੇ ਹਾਂ, ਫਿਰ ਉਹ ਦੱਸਦੇ ਨੇ ਵੀ ਇਹਦੇ 'ਚ ਵੀ ਜਿਹੜਾ ਜੁਆਇੰਟ ਹੈ ਉਹ ਉੱਕਾ ਖਤਮ ਹੋ ਚੁੱਕਾ ਹੈ। ਫਿਰ ਉਦੋਂ ਸਲਾਹ ਕਰਕੇ ਤੇ ਬਾਹਰ ਤੋਂ USA ਤੋਂ ਇੱਕ ਪ੍ਰੋਡਕਟ ਮੰਗਾਇਆ ਜਾਂਦਾ ਇਹਦੇ ਵਿੱਚ ਪਾਉਣ ਵਾਸਤੇ ਕਿ ਉਹਦੇ 'ਚ ਬੈਂਡ ਕਰਦਾ ਗੋਡਾ ਫਿਰ। ਪਰ ਉਹ ਵੀ ਫੇਲ ਹੋ ਗਿਆ ਆਪਰੇਸ਼ਨ। ਦੋ ਡਾਕਟਰਾਂ ਨੇ ਵਾਰ-ਵਾਰ ਕਰਿਆ ਆਪਰੇਸ਼ਨ, ਪਰ ਉਹਦੇ 'ਚ ਵੀ ਸਕਸੈਸਫੁਲ ਨਹੀਂ ਹੁੰਦਾ, ਆਪਰੇਸ਼ਨ ਫੇਲ ਹੋ ਜਾਂਦਾ।
ਦੋ ਆਪਰੇਸ਼ਨ ਹੋ
ਹਾਂਜੀ, ਦੋ ਆਪਰੇਸ਼ਨ ਹੋ ਕੇ।
ਤੇ ਉਸ ਤੋਂ ਬਾਅਦ ਫਿਰ ਹੁਣ ਡਾਕਟਰਾਂ ਨੇ ਕੀ ਕਿਹਾ?
ਹੁਣ ਫਿਰ ਇਹੀ ਆਪਸ਼ਨ ਸੀ ਇੱਕ ਇਹਦੀ ਲਾਸਟ, ਵੀ ਇੱਥੋਂ ਪੀਸ ਹੱਡੀ ਦਾ ਕੱਟ ਕੇ ਇਹ ਸਕੰਜਾ ਲਾ ਕੇ ਹੌਲੀ ਹੌਲੀ ਵਧਾ ਕੇ ਮਤਲਬ ਹੱਡੀ ਨਾਲ ਹੱਡੀ ਨੂੰ ਸਿੱਧਾ ਅਟੈਚ ਕਰ ਦੇਣਗੇ।
ਮਤਲਬ ਕਿ ਸਿੱਧੀ ਇੱਕ ਹੱਡੀ ਹੈ ਜਿਹੜੀ ਲੱਤ ਕੀ ਸਿੱਧੀ ਹੋ ਜਾਏਗੀ।
ਸਿੱਧੀ, ਮਤਲਬ ਕਿ ਗਿੱਟੇ ਤੋਂ ਲੱਗ ਕੇ ਆਪਣੇ ਚੂਲੇ ਤੱਕ ਇੱਕ ਹੱਡੀ ਬਣ ਗਈ ਸਿੱਧੀ।
ਇੱਕ ਹੱਡੀ ਸਿੱਧੀ ਬਣ ਗਈ।
ਹਾਂਜੀ।
ਔਰ ਫਿਰ ਜੋ ਸਕੰਜਾ ਉਸ ਤੋਂ ਬਾਅਦ ਕੱਢਿਆ ਜਾਏਗਾ?
ਹਾਂ, ਇਹ ਸਕੰਜਾ ਥੋੜੇ ਮਤਲਬ 2-3 ਮਹੀਨਿਆਂ ਬਾਅਦ ਹੁਣ ਇਹ ਨਿਕਲ ਜਾਏਗਾ, ਕਿਉਂਕਿ ਹੱਡੀ ਨੂੰ ਜੁੜੇ ਹੋਇਆਂ 2-3 ਮਹੀਨੇ ਹੋ ਗਏ ਨੇ। ਹੁਣ ਇਹਨੂੰ ਪੱਕਣ ਲਈ ਮਤਲਬ ਟਾਈਮ ਲੱਗ ਰਿਹਾ।
ਪੱਕਣ ਵਾਸਤੇ ਸਮਾਂ ਲੱਗ ਰਿਹਾ। ਤਾਂ ਬਾਈ, ਮਤਲਬ ਜਿਸ ਤਰ੍ਹਾਂ ਹੁਣ ਜੋ ਘਟਨਾ ਵਾਪਰ ਜਾ ਜ਼ਿੰਦਗੀ ਦੇ ਵਿੱਚ, ਉਸ ਤੋਂ ਬਾਅਦ ਫਿਰ ਥੋੜਾ ਆਪਾਂ ਕਹਿ ਲਈਏ ਕਿ ਬੰਦੇ ਦਾ ਬਾਹਰ ਵੀ ਜਾਣ ਆਉਣ ਨੂੰ ਮਨ ਕਰਾ, ਤੁਸੀਂ ਬਾਹਰ ਘੁੰਮੋ ਫਿਰੋ ਉਸ ਤਰੀਆਂ, ਜਾਂ ਫਿਰ ਪਹਿਲਾਂ ਤੇ ਫਰਕ ਪੈ ਗਿਆ ਕੁਛ?
ਚਲੋ ਏਦਾਂ ਕਿ ਜਦੋਂ ਬੰਦੇ ਨਾਲ ਘਟਨਾ ਵਾਪਰਦੀ ਹੈ, ਇੱਕ ਵਾਰੀ ਬੰਦੇ ਦੇ ਜ਼ਿੰਦਗੀ 'ਚ ਫਰਕ ਤਾਂ ਪੈਂਦਾ ਹੀ ਹੈ, ਕਿਉਂਕਿ ਕੁਛ ਤਾਂ ਤਕਲੀਫ ਹੋ ਗਈ ਨਾਲ, ਕੁਛ ਇੱਕ ਨਾਰਮਲ ਲਾਈਫ ਤੋਂ ਅਬਨੋਰਮਲ ਹੋ ਗਿਆ ਕੰਮ। ਮਨ 'ਚ ਵੀ ਬਹੁਤ ਨੈਗੇਟਿਵਿਟੀਆਂ ਕਈ ਵਾਰੀ ਆ ਜਾਂਦੀਆਂ ਨੇ, ਪਰ ਜਦੋਂ ਆਪਣੇ ਸਾਰੇ ਆਪਾਂ ਨੂੰ ਸਪੋਰਟ ਕਰਦੇ ਨੇ, ਫਿਰ ਇੱਕ ਆਟੋਮੈਟਿਕਲੀ ਬੰਦੇ ਦਾ ਹੋ ਜਾਂਦਾ ਮਨ ਵੀ ਸਟਰੋਂਗ ਬਣ ਜਾਂਦਾ ਵੀ ਹਾਂ ਯਾਰ, ਆਪਾਂ ਕਰ ਸਕਦੇ ਹਾਂ, ਕੋਈ ਦਿੱਕਤ ਨਹੀਂ। ਹੁਣ ਮੈਂ ਨਾਰਮਲ ਲਾਈਫ ਵਾਂਗੂ ਜੀਣ ਦੀ ਬਹੁਤ ਕੋਸ਼ਿਸ਼ ਕਰਦਾ ਵੀ ਆਪਾਂ ਉਦਾਂ ਹੀ ਲਾਈਫ ਜੀਣੀ ਹੈ, ਜੇ ਘਾਟਾ ਪੈ ਗਿਆ ਕੋਈ ਨਹੀਂ, ਇਹਨੂੰ ਆਪਾਂ ਇੱਕ ਸਾਈਡ ਤੇ ਰੱਖ ਕੇ ਬਸ ਨਾਰਮਲ ਆਪਾਂ ਤਰੀਕੇ ਨਾਲ ਚੱਲਣਾ ਹੈ।
ਬਾਈ, ਜਿਸ ਤਰ੍ਹਾਂ ਆਪਾਂ ਆਫ the camera ਗੱਲਾਂ ਬਾਤਾਂ ਕਰ ਰਹੇ ਤੇ ਤੁਸੀਂ ਕਿਹਾ ਵੀ ਇੱਕ Motivationl speaker ਕੇ ਤੌਰ ਪਰ ਅੱਜ ਕੱਲ੍ਹ ਤੁਸੀਂ ਐਕਟਿਵ ਹੋ ਰਹੇ ਹੋ ਤੁਸੀਂ ਸੋਸ਼ਲ ਮੀਡੀਆ ਕੇ ਉੱਪਰ। ਫਿਰ ਜਦੋਂ ਤੁਸੀਂ ਮਤਲਬ ਲੋਕਾਂ ਨੂੰ ਐਕਟਿਵ ਹੋ ਕੇ ਦਿਖਾਓ, ਲੋਕਾਂ ਨੂੰ ਦਿਖਾਓ ਵੀ ਅਸੀਂ jim ਵੀ ਜਾ ਰਹੇ ਹਾਂ ਜਾਂ ਹੋਰ ਕਰ ਰਹੇ ਹਾਂ, ਇਹਨਾਂ ਚੀਜ਼ਾਂ ਨੂੰ ਕਰਨ ਲੱਗਿਆਂ ਤਕਲੀਫ ਨਹੀਂ ਹੁੰਦੀ ਕੋਈ?
ਤਕਲੀਫ ਏਦਾਂ ਹੀ, ਕਿਉਂਕਿ ਕੋਈ ਵੀ ਕੰਮ ਹੈ ਤਕਲੀਫ ਚੋਂ ਨਿਕਲ ਕੇ ਹੀ ਹੁੰਦਾ ਹੈ। ਆਪਾਂ ਮੰਨ ਲਓ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੰਮ ਕਰਨਾ ਹੈ, ਜੇ ਬੰਦਾ ਨਾਰਮਲ ਆ ਉਹ ਵੀ, ਜੇ ਆਪਾਂ ਲਾ ਲਓ ਗਰਮੀ 'ਚ ਕੋਈ ਕੰਮ ਕਰ ਰਹੇ ਆ, ਉਹ ਵੀ ਇੱਕ ਤਕਲੀਫ ਹੈ। ਜੇ ਠੰਡ 'ਚ ਕਰ ਰਹੇ ਆ ਤਾਂ ਵੀ ਤਕਲੀਫ ਹੈ। ਹੁਣ ਇਹ ਵੀ ਇੱਕ ਤਕਲੀਫ ਦੇ ਵਿੱਚੋਂ ਹੀ ਨਿਕਲ ਕੇ ਇੱਕ ਕੰਮ ਕਰ ਰਿਹਾ ਮੈਂ। ਇਹ ਤਕਲੀਫ, ਜਦੋਂ ਮਾਈਂਡ ਬੰਦੇ ਦਾ ਕਿਸੇ ਕੰਮ 'ਚ ਜੁੜ ਜਾਂਦਾ ਹੈ, ਫਿਰ ਆਟੋਮੈਟਿਕਲੀ ਤਕਲੀਫ ਇੱਕ ਸਾਈਡ ਤੇ ਰਹਿ ਜਾਂਦੀ ਹੈ। ਮੰਨ ਲਓ ਹੁਣ ਗਰਮੀ ਲੱਗ ਰਹੀ ਹੁੰਦੀ ਹੈ ਬੰਦੇ ਨੂੰ, ਕਰਨ ਦਾ ਜੀ ਨਹੀਂ ਕਰਦਾ ਉਹਦਾ ਕੰਮ। ਜਦੋਂ ਗਰਮੀ 'ਚ ਉੱਠ ਕੇ ਉਹ ਕੋਈ ਕੰਮ ਸ਼ੁਰੂ ਕਰ ਦਿੰਦਾ, ਕਰਨ ਲੱਗ ਜਾਂਦਾ ਹੈ, ਫਿਰ ਉਹਦਾ ਧਿਆਨ ਉਹ ਕੰਮ ਤੇ ਹੋ ਜਾਂਦਾ, ਗਰਮੀ ਨੂੰ ਭੁੱਲ ਜਾਂਦਾ ਉਹ ਕਿ ਗਰਮੀ ਵੀ ਲੱਗ ਰਹੀ ਸੀ ਸਰੀਰ ਨੂੰ। ਉਹ ਚੀਜ਼ ਆ ਵੀ ਹੁਣ ਤਕਲੀਫ ਨੂੰ ਭੁੱਲ ਕੇ ਬਸ ਉਹ ਕੰਮ ਦੇ ਵਿੱਚ ਜੁਟਿਆ ਹੋਇਆ ਆਪਣੀ ਮਿਹਨਤ ਦੇ ਵਿੱਚ।
ਇੰਨਾ ਸਮਾਂ, ਤਕਰੀਬਨ ਸਾਲ ਡੇਢ ਸਾਲ ਤੁਸੀਂ ਬੈੱਡ ਪਾ ਵੀ ਰਹੇ ਹੋਵੋਗੇ, ਫਿਰ ਉਸ ਦੌਰਾਨ ਸਾਰਾ ਕੁਝ ਕਿਤਾਬਾਂ ਵਗੈਰਾ ਪੜ੍ਹਦੇ ਰਹੇ ਜਾਂ ਕਿਸ ਤਰ੍ਹਾਂ?
ਹਾਂਜੀ, ਬਹੁਤ motivation ਵਾਲੀਆਂ ਚੀਜ਼ਾਂ ਹੀ ਪੜ੍ਹੀਆਂ। ਹੁਣ ਸੋਸ਼ਲ ਮੀਡੀਆ ਹੈ, ਸੋਸ਼ਲ ਮੀਡੀਆ ਤੇ ਹਰੇਕ ਤਰ੍ਹਾਂ ਦੀ ਚੀਜ਼ ਹੈ। ਜੇ ਬੰਦੇ ਨੇ ਕਿਸੇ ਗੰਦ 'ਚ ਗਿਰਨਾ ਤਾਂ ਉਹ ਵੀ ਗਿਰ ਜਾਂਦਾ, ਉਹ ਦੇਖੀ ਜਾਂਦਾ ਉਵੇਂ ਦੀਆਂ ਚੀਜ਼ਾਂ। ਪਰ ਜਿਹਨੇ ਜ਼ਿੰਦਗੀ 'ਚ ਕੁਝ ਉੱਠਣਾ ਕਰਨਾ, ਉਹ ਉਹੀ ਚੀਜ਼ ਦੇਖਦਾ। ਸੋ ਸੋਸ਼ਲ ਮੀਡੀਆ ਤੇ ਮੈਂ ਉਹੀ ਚੀਜ਼ਾਂ ਦੇਖੀਆਂ ਕਿ ਜਿਹੜੀਆਂ ਮੇਰੀ ਜ਼ਿੰਦਗੀ 'ਚ ਅੱਗੇ ਮੈਨੂੰ ਕਿ ਅੱਗੇ ਲੈ ਕੇ ਜਾਣਗੀਆਂ, ਪੋਜ਼ਿਟਿਵ ਕਰਨਗੀਆਂ।
ਮਤਲਬ ਕਿ ਜਦੋਂ ਬਾਈ accident ਹੋ ਗਿਆ, ਘਰਦਿਆਂ ਨੇ ਜਦੋਂ ਡਾਕਟਰਾਂ ਨਾਲ ਗੱਲਬਾਤ ਕਰੀ, ਗੱਲਬਾਤ ਤੇ ਬਾਅਦ ਡਾਕਟਰ ਨੇ ਦੱਸ ਤਿਆ ਵੀ ਹੁਣ ਵੀ ਉਹ ਲੱਤ ਸਿੱਧੀ ਰੱਖਣੀ ਪਵੇਗੀ, ਇਸੇ ਤਰ੍ਹਾਂ ਹੋਰ, ਉਸ ਤੋਂ ਬਾਅਦ ਕਿਸ ਤਰ੍ਹਾਂ ਫਿਰ ਪੋਜ਼ਿਟਿਵਿਟੀ ਮਿਲਾ ਇਸ ਚੀਜ਼ ਨੂੰ ਵੀ ਹਾਂ ਵੀ ਆਪਾਂ ਲਾਈਫ ਨੂੰ ਹੋਰ ਵੀ ਵਧੀਆ ਤਰੀਕੇ ਨਾਲ ਜੀਈਏ?
ਜਦੋਂ ਏਦਾਂ ਸੁਣਨ 'ਚ ਮਿਲਦਾ, ਇੱਕ ਵਾਰੀ ਤਾਂ ਬਹੁਤ ਵੀ ਝਟਕਾ ਜਿਹਾ ਹੀ ਲੱਗਦਾ, ਘਰਦਿਆਂ ਨੂੰ ਵੀ ਲੱਗਿਆ ਕਿ ਯਾਰ ਇੱਕ ਬੱਚਾ ਨਾਰਮਲ ਸੀਗਾ, ਵੀ ਐਂ ਹੁਣ ਘਟਨਾ ਵਾਪਰ ਗਈ, ਉਹ ਚੀਜ਼ ਗੱਲ ਨਹੀਂ ਬਣਨੀ। ਵੈਸੇ ਵੀ ਨਾਰਮਲ ਮਾੜੀ ਮੋਟੀ ਵੀ ਸੱਟ ਲੱਗ ਜੇ, ਫਿਰ ਵੀ ਬੰਦੇ ਨੂੰ ਸਾਰੀ ਜ਼ਿੰਦਗੀ ਦਾ ਇੱਕ ਘਾਟਾ ਪੈ ਜਾਂਦਾ। ਚਲੋ ਇਹ ਤਾਂ ਹੈ ਹੀ ਬਹੁਤ ਤਗੜੀ ਇੱਕ ਘਾਟਾ ਹੈ। ਪਰ ਉਸ ਤੋਂ ਬਾਅਦ ਕਿ ਜਦੋਂ ਆਪਾਂ ਜੀਵਨ 'ਚ ਵਿਚਰਨਾ, ਆਪਣੀ ਫੈਮਿਲੀ ਹੈ, ਜਦੋਂ ਉਹਨਾਂ ਨਾਲ ਦੇਖਦੇ ਹਾਂ, ਉਹ ਵੀ ਮੰਮੀ ਡੈਡੀ ਨੇ ਵੀ ਦੇਖ ਕੇ ਬਹੁਤ ਟੈਨਸ਼ਨ ਲੈਂਦੇ ਨੇ। ਫਿਰ ਉਹਨਾਂ ਦੀ ਖੁਸ਼ੀ ਵਾਸਤੇ ਕਿ ਮੈਂ ਇਹ ਸੋਚਦਾ ਕਿ ਜੋ ਉਹਨਾਂ ਨੇ ਸੁਪਨੇ ਰਚਾਏ ਨੇ ਮੈਨੂੰ ਦੇਖ ਕੇ, ਜਾਂ ਕਿ ਉਹਨਾਂ ਦੇ ਮਾਈਂਡ 'ਚ ਚੱਲਦਾ ਸੀ ਵੀ ਸਾਡਾ ਜਵਾਕ ਉੱਠ ਕੇ ਆਹ ਕੁਛ ਕੰਮ ਕਾਰ ਕਰੇਗਾ, ਉਹ ਹੁਣ ਮੈਂ ਉਹੀ ਕਰਨਾ ਚਾਹੁੰਦਾ ਵੀ ਚਲੋ ਕੋਈ ਨਹੀਂ, ਜੇ ਘਾਟਾ ਪੈ ਵੀ ਗਿਆ, ਕੋਈ ਦਿੱਕਤ ਨਹੀਂ, ਆਪਾਂ ਆਪਣੇ ਅੰਦਰ ਇੰਨੀ ਐਨਰਜੀ ਭਰਾਂਗੇ ਕਿ ਉਹ ਕੰਮ ਕਰਾਂਗੇ ਜ਼ਰੂਰ।
ਸਟੱਡੀ ਵਗੈਰਾ ਬਾਈ ਪੂਰੀ ਕਰ ਲਈ ਜਾਂ ਫਿਰ ਚੱਲ ਰਹੀ?
ਨਹੀਂ, ਸਟੱਡੀ ਪੂਰੀ ਹੋ ਗਈ ਸੀ ਆਪਣੀ। ਮੈਂ ਜੌਬ ਹੀ ਕਰਦਾ ਸੀਗਾ ਪੈਸਟੀਸਾਈਡ 'ਚ। ਅੱਛਾ। ਹਾਂਜੀ, ਫਾਦਰ ਸਾਹਿਬ ਖੇਤੀ ਕਰਦੇ ਸੀ, ਮੈਂ ਜੌਬ ਕਰਦਾ ਸੀ। ਬਹੁਤ ਵਧੀਆ ਮਤਲਬ ਸਿਸਟਮ ਚੱਲ ਰਿਹਾ ਸੀਗਾ।
ਬਾਈ, ਮੈਂ ਕਈ ਵਾਰੀ ਵੀਡੀਓਜ਼ ਕੇ ਵਿੱਚ ਦੇਖਿਆ ਵੀ ਆ ਕਿ ਤੁਸੀਂ ਧਾਰਾਂ ਵੀ ਕੱਢੋ ਆ ਕਰਾਂ, ਹੋਰ ਵੀ ਨਾਰਮਲ ਘਰ ਕੇ ਕੰਮ ਕਰ ਰਹੇ ਆ, ਘਰ ਕੇ ਕਹਿੰਦੇ ਨਹੀਂ ਹੈ ਵੀ ਤੂੰ ਤਕਲੀਫ ਕੇ ਵਿੱਚ ਆ, ਵੀ ਤੂੰ ਛੱਡ ਦੇ, ਤੂੰ ਨਾ ਕਰ ਇਹ ਕੰਮ?
ਚਲੋ ਏਦਾਂ ਹੁੰਦਾ ਕਿ ਕਹਿੰਦੇ ਵੀ ਨੇ, ਪਰ ਬਾਕੀ ਏਦਾਂ ਕਿ ਕੋਈ ਵੀ ਕੰਮ ਹੈ, ਆਪਾਂ ਜਦੋਂ ਉਹਨੂੰ ਹੌਲੀ ਹੌਲੀ ਸਟਾਰਟ ਕਰਾਂਗੇ, ਉਹ ਫਿਰ ਤਾਂ ਹੀ ਹੌਲੀ ਹੌਲੀ ਬੰਦਾ ਸਟਰੋਂਗ ਹੁੰਦਾ ਹੈ। ਹੁਣ ਇੰਨੀ ਤਗੜੀ ਘਟਨਾ ਤੋਂ ਬਾਅਦ ਜੇ ਬੰਦੇ ਨੇ ਕੁਛ ਕਰਨਾ ਹੈ, ਫਿਰ ਉਹਨੂੰ ਸ਼ੁਰੂ ਤਾਂ ਕਰਨਾ ਹੀ ਪਏਗਾ ਕੁਛ ਨਾ ਕੁਛ। ਤਕਲੀਫ ਨੂੰ ਵੀ ਮਤਲਬ ਹੰਢਾਣਾ ਪਏਗਾ, ਤਕਲੀਫ ਸਹਿਣੀ ਵੀ ਪਏਗੀ। ਜਦੋਂ ਆਪਾਂ ਕੋਈ ਕੰਮ ਸ਼ੁਰੂ ਕਰਾਂਗੇ, ਸਟਾਰਟਿੰਗ 'ਚ ਤਕਲੀਫ ਤਾਂ ਆਏਗੀ। ਸੋ ਤਕਲੀਫ ਵੀ ਹੁੰਦੀ ਹੈ, ਘਰ ਦੇ ਕਹਿੰਦੇ ਵੀ ਨੇ, ਪਰ ਮੈਂ ਉਹ ਕਰਦਾ, ਚਾਹੇ ਥੋੜਾ ਕਰਦਾ ਜਿੱਦਾਂ ਵੀ, ਤੇ ਉਹਨਾਂ ਨੂੰ ਖੁਸ਼ੀ ਵੀ ਹੁੰਦੀ ਆ ਦੇਖ ਕੇ ਵੀ ਹਾਂ ਚਲੋ ਵੀ ਕਰ ਤਾਂ ਰਿਹਾ ਕੁਛ, ਚਾਹੇ ਥੋੜਾ ਕਰ ਰਿਹਾ, ਚਾਹੇ ਜ਼ਿਆਦਾ ਕਰ ਰਿਹਾ। ਉਹ ਫਿਰ ਜੇ ਅੱਜ ਮੈਂ ਥੋੜਾ ਕਰ ਰਿਹਾ, ਆਉਣ ਵਾਲੇ ਟਾਈਮ 'ਚ ਫਿਰ ਤਾਂ ਹੀ ਵਧੇਗਾ ਉਹ ਜੇ ਕਰਾਂਗਾ।
ਤਾਂ ਬਾਈ ਹੁਣ ਗੱਲ ਕਰੀਏ ਕਿ ਜ਼ਿੰਦਗੀ ਹੈ ਜਿਹੜੀ, ਦੇਖੋ ਤੁਸੀਂ ਬਹੁਤ ਪੋਜ਼ਿਟਿਵਿਟੀ ਨਾਲ ਜੀ ਰਹੇ ਆ। ਮੈਂ ਕਹਾਂ ਵੀ ਆਮ ਬੰਦਾ ਜਿਹੜਾ ਕਈ ਵਾਰੀ ਥੱਕ ਕਾ ਹਾਰ ਕਾ ਬਹਿ ਜਾ, ਤੁਸੀਂ ਪੋਜ਼ਿਟਿਵਿਟੀ ਨਾਲ ਜੀ ਰਹੇ ਹੋ।
ਹਾਂਜੀ।
ਬਾਈ, ਪਰਮਾਤਮਾ ਨੇ ਤੁਹਾਨੂੰ ਬਹੁਤ ਵੱਡੀ ਇੱਕ ਸ਼ਕਤੀ ਦਈ ਆ, ਮੈਂ ਕਹਾਂ ਇੱਕ ਜਿਹੜੀ ਤੁਸੀਂ ਜੀ ਮਤਲਬ ਜ਼ਿੰਦਗੀ ਹੈ ਜਿਹੜੀ, ਉਹਨੂੰ ਚੰਗੇ ਤਰੀਕੇ ਨਾਲ ਦੇਖ ਰਹੇ ਹੋ। ਹਾਂਜੀ। ਹੁਣ ਅੱਗਾ ਜ਼ਿੰਦਗੀ ਵਿੱਚ ਕੀ ਸੋਚਿਆ ਫਿਰ?
ਅੱਗੇ ਹੁਣ ਫਿਲਹਾਲ ਤਾਂ ਚਲੋ ਹਜੇ ਤਾਂ ਆਪਾਂ ਵੇਟ ਹੀ ਕਰ ਰਹੇ ਹਾਂ ਵੀ ਕਦੋਂ ਆਪਣਾ ਇਹ ਸਾਰਾ ਸਿਸਟਮ ਲੋਟ ਆ ਜੇ। ਤੇ ਉਸ ਤੋਂ ਬਾਅਦ ਆਪਾਂ ਆਪਣਾ ਰੋਜ਼ਗਾਰ ਕਰਾਂਗੇ, ਜੋ ਕੰਮਕਾਰ ਆਪਾਂ ਸੋਚੇ ਹੋਏ ਨੇ ਮਾਈਂਡ 'ਚ, ਮੰਨ ਲਓ ਕੋਈ ਬਿਜ਼ਨਸ ਹੈ। ਤੇ ਬਾਕੀ ਆਪਣੇ ਇਹੀ ਆ ਵੀ ਆਪਾਂ ਪਰਿਵਾਰ ਨੂੰ ਵੀ ਆਪਣੇ ਨੂੰ ਖੁਸ਼ ਰੱਖਣਾ, ਸਾਰਿਆਂ ਨਾਲ ਮਿਲ ਕੇ ਚੱਲਣਾ, ਜੋ ਵੀ ਆਪਣੇ ਦੋਸਤ ਮਿੱਤਰ ਰਿਸ਼ਤੇਦਾਰ ਨੇ, ਵੀ ਸਾਰਿਆਂ ਨਾਲ ਆਪਾਂ ਮਿਲ ਕੇ ਉਦਾਂ ਹੀ ਨਾਰਮਲ ਲਾਈਫ ਵਾਂਗੂ ਹੀ ਜੀਣਾ ਜਿਵੇਂ ਪਹਿਲਾਂ ਸੀਗੇ।
ਮਤਲਬ ਵੀ ਕਦੇ ਇਸ ਚੀਜ਼ ਨੂੰ ਸੋਚਣਾ ਹੀ ਨਹੀਂ
ਵੀ ਇਸ ਚੀਜ਼ ਨੂੰ ਵਿੱਚ ਲੈ ਕੇ ਨਹੀਂ ਆਣਾ ਵੀ ਇਹ ਚੀਜ਼ ਆਪਣੇ 'ਚ ਕਮੀ ਆ ਗਈ ਹੈ।
ਤਾਂ ਬਹੁਤ ਬੜੀ ਗੱਲ ਬਾਈ ਲਵਜੀਤ ਨੇ ਕਹੀ ਆ ਕਿ ਇਹ ਚੀਜ਼ ਕਦੇ ਸੋਚਣੀ ਨਹੀਂ ਵੀ ਇਹ ਚੀਜ਼ ਕੀ ਕਮੀ ਆ ਗਈ, ਕਿਉਂਕਿ ਜੇ ਬੰਦਾ ਚੜ੍ਹਦੀ ਕਲਾ ਕੇ ਵਿੱਚ ਰਹਿਣਾ ਚਾਹੇ ਤਾਂ ਅੰਦਰ ਤੇ ਉਸਕਾ ਮਨ ਚੜ੍ਹਦੀ ਕਲਾ ਵਾਲਾ ਹੋਣਾ ਚਾਹੀਦਾ, ਕਿਉਂਕਿ ਸਰੀਰ ਬੇਸ਼ੱਕ ਕਦੇ ਅਪਾਹਿਜ ਹੋ ਜੇ, ਪਰ ਬੰਦੇ ਦਾ ਮਨ ਅਪਾਹਿਜ ਨਹੀਂ ਹੋਣਾ ਚਾਹੀਦਾ। ਜਿਸ ਬੰਦੇ ਦਾ ਮਨ ਅਪਾਹਿਜ ਹੋ ਗਿਆ, ਉਹ ਚੰਗੇ ਭਲੇ ਸਰੀਰ ਕੇ ਹੁੰਦੇ ਹੋਏ ਵੀ ਕਦੇ ਕੁਛ ਨਹੀਂ ਕਰ ਸਕਦਾ। ਪਰ ਬਾਈ ਕੀ ਮੈਂ ਕਹਾਂ ਵੀ ਗੱਲਬਾਤ ਕਰਕੇ ਵੀ ਮੈਨੂੰ ਬਹੁਤ ਵਧੀਆ ਲੱਗਿਆ। ਔਰ ਬਾਈ ਕੀ ਜਿਹੜੀਆਂ ਗੱਲਾਂ, ਉਹ ਉਹਨਾਂ ਤੇ ਪਤਾ ਲੱਗਾ ਵੀ ਅਸਲ ਕੇ ਵਿੱਚ ਬਾਈ ਕਹਾ ਵੀ ਚੜ੍ਹਦੀ ਕਲਾ ਕੇ ਵਿੱਚ ਜਿਉਣਾ ਹੀ ਜ਼ਿੰਦਗੀ ਕਾ ਅਸਲ ਨਾਮ ਆ, ਜ਼ਿੰਦਗੀ ਜ਼ਿੰਦਾ ਦਿਲੀ ਕਾ ਨਾਮ ਆ। ਸੋ ਬਾਈ ਬਹੁਤ ਜ਼ਿੰਦਾ ਦਿਲੀ ਕੇ ਨਾਲ ਅੱਗਾ ਜ਼ਿੰਦਗੀ ਜਿਹੜੀ ਕਿ ਜੀ ਰਿਹਾ। ਬੇਸ਼ੱਕ ਚਲੋ ਭਾਣਾ ਹੋਇਆ, ਜ਼ਿੰਦਗੀ ਕੇ ਵਿੱਚ ਬਹੁਤ ਵਾਰੀ ਬੰਦੇ ਕੇ ਘਟਨਾਵਾਂ ਵਾਪਰ ਜਾਂ, ਪਰ ਬਾਈ ਕਹਾ ਵੀ ਜ਼ਿੰਦਗੀ ਹੈ ਜਿਹੜੀ ਅੱਗੇ ਹੁਣ ਚੜ੍ਹਦੀ ਕਲਾ ਕੇ ਵਿੱਚ ਹੀ ਜੀਣੀ ਹੈ, ਜ਼ਿੰਦਾ ਦਿਲੀ ਕੇ ਗੈਲ ਜੀਣੀ ਹੈ। ਸੋ ਬਾਈ ਕੀਆਂ ਗੱਲਾਂ ਬਾਤਾਂ ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗੀਆਂ, ਤੁਸੀਂ ਕਮੈਂਟ ਬਾਕਸ ਕੇ ਵਿੱਚ ਆਪਣੀ ਰਾਏ ਦੇਣਾ ਨਾ ਭੁੱਲਿਓ। ਜੁੜੇ ਰਹੋ Puadh Web TV ਕੇ ਗੈਲ। ਸਤਿ ਸ਼੍ਰੀ ਅਕਾਲ।